ਕਣਕ ਦੀ ਫਸਲ ਦੇ ਵਿੱਚ ਹੈ ਨਾ ਸਭ ਤੋਂ ਜ਼ਿਆਦਾ ਪੈਰੋਕਸਲਫਰੋਨ awkira ਵਾਲਾ ਸਲਟ ਹੈ ਨਾ ਵਿਕਿਆ ਹੈਗਾ। ਅਤੇ ਕਿਸਾਨ ਭਰਾ ਸਵਾਲ ਫੋਨ ਹਰ ਰੋਜ਼ ਆ ਰਹੇ ਹੈ ਵੀ ਬਾਈ ਅਸੀਂ ਨਹੀਂ ਕਰਤੀ, ਕੀ ਸਾਡੇ ਗੁੱਲੀ ਡੰਡਾ ਕਿਵੇਂ ਕੰਟਰੋਲ ਹੋਊਗਾ? ਦੇਖੋ ਬਾਈ, ਭਾਵੇਂ ਤੁਸੀਂ ਕੋਰ ਪਾਣ 'ਤੇ ਕਰੀ ਹੈ, ਭਾਵੇਂ ਤੁਸੀਂ ਬੀਜਣ ਸਾਰ ਕਰੀ ਹੈ ਨਾ। ਜਿੱਥੇ ਬੀਜਣ ਸਾਰ ਕਰਦੇ ਹਾਂ ਆਪਾਂ 22ਵੇਂ 30ਵੇਂ ਦਿਨ ਪਾਣੀ ਲੱਗ ਰਿਹਾ, ਜਿੱਥੇ ਕੋਰ ਪਾਣ 'ਤੇ ਕਰਦੇ ਹਾਂ ਦੂਜੇ ਤੀਜੇ ਦਿਨ ਪਾਣੀ ਲੱਗ ਰਿਹਾ। ਜਿਉਂ ਜਿਉਂ ਬਾਈ ਤੁਹਾਡੀ ਜ਼ਮੀਨ ਬੱਤਰ ਆਊਗੀ, ਠੀਕ ਹੈ, ਜੇ ਤਾਂ ਬੱਤਰ ਆਉਂਦੇ ਆਉਂਦੇ ਬਾਈ ਮੰਨ ਲਾ ਪਹਿਲਾਂ ਜਦੋਂ ਤੁਸੀਂ ਦਵਾਈ ਕਰੀ ਹੈ ਜਾਂ ਪਾਣੀ ਲਾਇਆ, ਜੇ ਤੁਹਾਡੇ ਉਦੋਂ 3 ਪੱਤੇ, 4 ਪੱਤੇ, 2 ਪੱਤੇ, ਜਿੰਨੇ ਪੱਤੇ ਵੀ ਹੈਗਾ ਹੈ ਨਾ, ਜਿਹੜੀ ਮੰਨ ਲਾ ਕੋਰ ਪਾਣ ਦੇ ਕਰਦੇ ਹਾਂ ਉਹ 2 ਤੋਂ 3 ਪੱਤੇ 'ਤੇ ਕੰਮ ਕਰਦੀ ਹੈ, ਠੀਕ ਹੈ। ਜਿਹੜੀ ਆਪਾਂ ਬੀਜਣ ਸਾਰ ਕਰਦੇ ਹਾਂ ਉਹ ਮੰਨ ਲਾ ਉੱਗਣ ਤੋਂ ਰੋਕਦੀ ਹੈ, ਕੁਛ ਕੁ ਉੱਗ ਜਾਂਦਾ, ਕੁਛ ਨੂੰ ਉੱਗਣ ਤੋਂ ਰੋਕ ਲੈਂਦੀ ਹੈ ਨਾ। ਜੇ ਦੇਖੋ, ਜੇ ਤਾਂ ਪਾਣੀ ਲਾਉਣ ਤੋਂ ਬਾਅਦ, ਦਵਾਈ ਕਰਨ ਤੋਂ ਬਾਅਦ ਗੁੱਲੀ ਡੰਡਾ ਆਪਦੇ ਪੱਤੇ ਦੀ ਸੰਖਿਆ ਵਧਾ ਰਿਹਾ, ਪਹਿਲਾਂ ਤੁਹਾਡੇ 3 ਪੱਤੇ ਸੀ ਜਾਂ 2 ਪੱਤੇ ਸੀ ਜਾਂ 4 ਪੱਤੇ ਸੀਗਾ, ਮਤਲਬ ਜੇ ਤਾਂ ਪਾਣੀ ਲਾਉਣ ਤੋਂ ਬਾਅਦ, ਖਾਦ ਪਾਉਣ ਤੋਂ ਬਾਅਦ ਉਹ ਆਪਦੀ ਗਰੋਥ ਵਧਾ ਗਿਆ, ਠੀਕ ਹੈ, ਫਿਰ ਤਾਂ ਹਿਸਾਬ ਲਾ ਲਓ ਬਾਈ ਤੁਹਾਡੇ ਦਵਾਈ ਨੇ ਕੰਮ ਨਹੀਂ ਕੀਤਾ, ਜੇ ਤੁਸੀਂ ਲਿਓ ਗੌਰ ਕਰ ਲਓ, ਠੀਕ ਹੈ। ਜੇ ਤੁਹਾਡੇ ਇਹ ਗਰੋਥ ਨਹੀਂ ਕਰ ਰਿਹਾ, ਉੱਥੇ ਹੀ ਖੜ੍ਹਾ ਹੈਗਾ, ਮੁਰਝਾਉਣ ਜੇ ਲੱਗ ਗਿਆ, ਫਿਰ ਦਵਾਈ ਕੰਮ ਕਰ ਗਈ। ਇਹ ਆਮ ਟੈਕਨੀਕਲ ਵਾਲਾ ਕੰਮ ਨਹੀਂ ਹੈਗਾ, ਜਿਵੇਂ ਪਹਿਲਾਂ ਵਾਲੇ ਟੈਕਨੀਕਲ ਨੇ ਵੀ ਮੰਨ ਲਾ ਲੀਡਰ ਕਰ ਲੈਂਦੇ, ਟਰਾਂਸ ਕਰ ਲੈਂਦੇ, ਐਕਸਲ ਕਰ ਲੈਂਦੇ ਹੈ ਨਾ, ਜਾਂ ਮੈਟਰੀ ਵਗੈਰਾ ਕਰ ਲੈਂਦੇ, ਫੂਕਦੇ। ਇਹ ਫੂਕਦੀ ਨਹੀਂ ਹੈਗੀ, ਬਸ ਗੁੱਲੀ ਡੰਡਾ ਉੱਥੇ ਹੀ ਖੜ੍ਹ ਜਾਂਦਾ, ਠੀਕ ਹੈ। ਗੁੱਲੀ ਡੰਡੇ ਦੀ ਗਰੋਥ ਹੋਣੋਂ ਰੁਕ ਜਾਂਦੀ ਹੈ, ਗੁੱਲੀ ਡੰਡਾ ਆਪਦੀ ਖਾਦ ਖੁਰਾਕ ਬੰਦ ਕਰ ਲੈਂਦਾ, ਠੀਕ ਹੈ। ਬੰਦ ਕਰਨ ਤੋਂ ਬਾਅਦ ਹੌਲੀ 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 ਡੈਮੇਜ ਹੁੰਦਾ ਜਾਂਦਾ। ਬਸ ਇੰਨਾ ਕੁ ਧਿਆਨ ਰੱਖ ਲਿਓ, ਜੇ ਖਾਦ ਖੁਰਾਕ ਪਾਉਣ ਤੋਂ ਬਾਅਦ ਇਹਦੀ ਟੁੱਸ ਦੇ ਵਿੱਚ ਫਰਕ ਨਹੀਂ ਪੈਂਦਾ, ਪੱਤੇ ਸੰਖਿਆ ਨਹੀਂ ਘਟਦੀ ਹੈਗੀ, ਫਿਰ ਬਾਈ ਕੋਈ ਹੱਲ ਤੁਹਾਨੂੰ ਕਰਨਾ ਪਵੇਗਾ। ਜੇ ਪਹਿਲਾਂ ਵਾਲੀ ਗਰੋਥ 'ਚ ਖੜ੍ਹਾ ਹੈਗਾ, ਮੁਰਝਾਉਣ ਜੇ ਲੱਗ ਗਿਆ, ਫਿਰ ਟੈਕਨੀਕਲ ਨੇ ਵਧੀਆ ਕੰਮ ਕੀਤਾ ਹੈਗਾ। ਧੰਨਵਾਦ।